ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਲਾਲੀ ਗੋਸਲ। ਸੋ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਆਪਾਂ ਵਧੀਆ ਮੰਨੇ ਪਰਮੰਨੇ ਮਿਸਤਰੀ ਵੀਰ ਨਰਿੰਦਰ ਸਿੰਘ ਜੀ ਮਾਨਸਾ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਕਿਰਪਾ ਜੀ, ਕਿਰਪਾ ਤੁਹਾਡੀ। ਹੋਰ ਠੀਕ ਠਾਕ ਸਿਹਤ?
ਹਾਂਜੀ ਹਾਂਜੀ, ਬਹੁਤ ਵਧੀਆ।
ਸੋ ਅੱਜ welcome ਤੁਹਾਡਾ ਸਾਡੇ ਕੋਲੇ ਆਉਣ ਤੇ। ਸੋ ਅੱਜ ਫਿਰ ਤੁਸੀਂ ਕੀ ਨਵੀਂ ਚੀਜ਼ ਲੋਕਾਂ ਨੂੰ, ਆਪਣੀ ਪਬਲਿਕ ਨੂੰ ਦਿਖਾਓਗੇ?
ਅਸੀਂ ਇੱਕ ਬਹੁਤ ਹੀ ਵਧੀਆ 3D foam sheets self adhesive mica ਉਹ ਚੀਜ਼ਾਂ ਦਿਖਾ ਰਹੇ ਹਾਂ।
ਅੱਛਾ, ਓਕੇ ਓਕੇ ਓਕੇ।
ਮਤਲਬ ਕਿ ਮਾਈਕੇ ਨਾਲ ਬਹੁਤ ਹੀ ਸਸਤੇ ਅਤੇ ਘੱਟ ਰੇਟਾਂ 'ਤੇ ਤਿਆਰ ਹੁੰਦਾ ਅਤੇ 3D foam paper ਹੈ, PVC ਨਾਲੋਂ ਅੱਧੇ ਰੇਟ ਦੇ ਵਿੱਚ ਹੀ ਤਿਆਰ ਹੁੰਦਾ ਰੂਮ।
ਅੱਛਾ ਜੀ, ਓਕੇ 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 ਓਕੇ।
ਮਤਲਬ ਕਿ 12, 10,000, 15,000 ਦੇ ਘਰਾਂ 'ਚ ਹੀ ਵਧੀਆ ਰੂਮ ਤਿਆਰ ਹੋ ਜਾਂਦਾ।
ਅੱਛਾ, ਜਿਸ ਤਰ੍ਹਾਂ ਪਹਿਲਾਂ ਆਪਣਾ ਕੀ ਕਹਿੰਦੇ ਹੁੰਦੇ ਨੇ, ਪਹਿਲਾਂ ਫਲੈਕਸਾਂ ਹੁੰਦੀਆਂ ਸੀਗੀਆਂ ਜਾਂ ਡਾਊਨ ਸੀਲਿੰਗ ਵਗੈਰਾ।
ਫਲੈਕਸਾਂ ਦੇ ਵਿੱਚ ਤਾਂ ਜੀ ਐਂ ਮੰਨ ਲਓ ਵੀ ਪਿੱਛੇ ਜਾਨਵਰ ਪੈਦਾ ਹੋ ਜਾਂਦੇ ਨੇ,
ਹਾਂਜੀ, ਹਾਂ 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 ਹਾਂ, ਬਿਲਕੁਲ।
ਮਤਲਬ ਬਹੁਤ ਹੀ ਜ਼ਿਆਦਾ ਮੁਸ਼ਕ ਮਾਰਨ ਲੱਗ ਜਾਂਦਾ ਇਸ ਕਰਕੇ।
ਹਾਂ ਹਾਂ, ਬਿਲਕੁਲ। ਕਈ ਵਾਰੀ ਚੂਹੇ ਵਗੈਰਾ ਵੀ ਵੜ ਜਾਂਦੇ ਨੇ ਵਿੱਚ, ਹਨਾ ਜੀ।
ਹਾਂ ਹਾਂ ਹਾਂ, ਉਹ ਪੱਟਿਆ ਜਾਂਦਾ ਜੀ ਟਾਈਮ ਪਾ ਕੇ। ਇਹ ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਜਾ ਰਹੇ ਹਾਂ, ਚਾਹੇ ਦੀ ਪਲਾਸਟਰ ਨਾ ਹੋਵੇ, ਜੇ ਪਲਾਸਟਰ ਕਰਿਆ ਉਹਦੇ ਉੱਤੇ ਵੀ ਵਧੀਆ ਚਿਪੂਗਾ, ਵਧੀਆ ਕੰਮ ਕਰਦਾ।
ਓਕੇ ਓਕੇ। ਅੱਛਾ, ਹਾਂ, ਵਾਹ ਜੀ ਵਾਹ।
ਆਪਾਂ ਤੁਹਾਨੂੰ ਚਿਪੇ ਕੇ ਦਿਖਾਉਂਦੇ ਇੱਕ ਪੀਸ।
ਓਕੇ, ਇਹ ਹੁਣ ਵੈਰਾਈਟੀ ਇਹ ਕਿੰਨੀ ਕੁ ਆ ਚੁੱਕੀ ਹੈ ਇਹ?
ਹਾਂਜੀ, ਇਹ ਹਜੇ ਤਾਂ ਜੀ ਬਿਲਕੁਲ ਨਵੀਂ ਹੈ, ਹਜੇ ਦੁਕਾਨਾਂ 'ਤੇ ਪਹੁੰਚੀ ਨਹੀਂ, ਆਪਣੇ ਕੋਲ ਆਈ ਹੈ ਆਫਰ।
ਅੱਛਾ, ਓਕੇ ਓਕੇ।
ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦੀ।
ਅੱਛਾ, ਜਾਣੀ ਕਿ ਇਹ ਆਪਣਾ ਪਹਿਲਾਂ ਤੁਸੀਂ ਕਿੰਨੇ ਕੁ ਘਰਾਂ 'ਚ ਕਰ ਚੁੱਕੇ ਹੋ?
ਹਾਂਜੀ, ਇਹ ਜੀ ਬਹੁਤ ਘਰਾਂ 'ਚ ਕਰਤਾ ਹੈ ਤਾਂ ਜੀ।
ਓਕੇ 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 ਓਕੇ।
ਹਾਂਜੀ ਹਾਂਜੀ,
ਤੇ ਹੁਣ ਕੀ ਇਹ ਕੰਮ ਦੀ ਕਿੰਨੀ ਕੁ ਡਿਮਾਂਡ ਆ ਰਹੀ ਆ?
ਡਿਮਾਂਡ ਬਹੁਤ ਆ ਰਹੀ ਹੈ ਜੀ, ਲੋਕ ਕਰਵਾਉਣ ਨੂੰ।
ਅੱਛਾ ਜੀ,
ਅੱਜ ਵੀ 4 ਰੂਮ ਕਿਸੇ ਦੇ ਦੇਖ ਕੇ ਆਏ ਜੀ, ਲਗਾਉਣੇ ਨੇ, ਪਰਸੋਂ ਤੱਕ ਸ਼ੁਰੂ ਕਰਨੇ।
ਓਕੇ ਓਕੇ ਓਕੇ। ਕਿਹੜੀ ਜਗ੍ਹਾ ਦੇਖ ਕੇ ਆਏ?
ਉਹ ਮਾਨਸਾ 'ਚ ਹੀ ਕਰਨੇ ਜੀ।
ਮਾਨਸਾ ਦੇ ਵਿੱਚ। ਵਾਹ ਜੀ ਵਾਹ, ਵਾਹ ਜੀ।
ਹਾਂਜੀ ਹਾਂਜੀ
ਯਾਨੀ ਕਿ ਇਹ ਕਹਿ ਸਕਦੇ ਹਾਂ ਵੀ ਆਪਾਂ ਵੀ ਨਵਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਇੱਕ ਇਹ ਬਰਨਾਲੇ ਦੇ ਵਿੱਚ ਵੀ ਕਰਨੇ ਨੇ ਜੀ, ਇੱਕ ਦੋ ਰੂਮ।
ਓਕੇ ਜੀ, ਓਕੇ ਓਕੇ ਓਕੇ, ਠੀਕ ਹੈ ਜੀ।
ਹਾਂਜੀ
ਤੇ ਤੁਹਾਡੇ ਕੋਲ ਕੋਈ ਵੈਰਾਈਟੀ ਇਸ ਟਾਈਮ ਹੈ ਵੀ ਜਿਹੜੀ ਆਪਾਂ ਕਿਰਾਂ ਆਪਣੀ ਜਨਤਾ ਨੂੰ, ਹਨਾ, ਆਪਣੇ ਸਰੋਤਿਆਂ ਨੂੰ, ਆਪਾਂ ਆਪਣੀ ਪਬਲਿਕ ਨੂੰ ਦਿਖਾ ਸਕੀਏ, ਹਨਾ, ਇਹ ਵੈਰਾਈਟੀ ਕਿਸ ਤਰ੍ਹਾਂ ਦੀ ਹੈ?
ਹਾਂਜੀ ਹਾਂਜੀ, ਦਿਖਾ ਦਿੰਦੇ ਜੀ। ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਦਿਖਾਉਂਦੇ ਜੀ।
ਜ਼ਰੂਰ ਕਰੋਗੇ।
ਜਿਵੇਂ ਕਿਹਾ ਸੀਗਾ ਜੀ, ਤੁਹਾਨੂੰ ਲਾ ਕੇ ਦਿਖਾਉਂਦੇ ਆ।
ਹਾਂਜੀ, ਇਹ ਤਾਂ ਬਿਨ ਪਲਸਤਰ ਤੋਂ ਆ ਕੰਧ ਆਪਣੀ,
ਹਾਂ, ਬਿਨਾਂ ਪਲਾਸਟਰ ਤੋਂ ਵੀ ਕਾਮਯਾਬ ਹੈ ਜੀ।
ਬਿਨ ਪਲਸਤਰ ਤੋਂ?
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਵਾਹ ਜੀ ਵਾਹ, ਉਹ ਵੈਰੀ ਗੁੱਡ ਵੈਰੀ ਗੁੱਡ, ਕਿਆ ਬਾਤ ਹੈ। ਅੱਛਾ,
ਉਸ ਤੋਂ ਬਾਅਦ ਲਹਿੰਦਾ ਵੀ ਨਹੀਂ।
Okay okay okay, very good very good.
ਇਹ 'ਚ ਹੋਰ ਵੀ ਬਹੁਤ ਵੈਰਾਈਟੀਆਂ ਨੇ ਜੀ ਆਪਣੇ ਕੋਲ।
ਅੱਛਾ ਜੀ,
ਹਾਂਜੀ, ਜੋ ਕਸਟਮਰ ਕਵਰ ਕਰਨਗੇ ਆਪਾਂ ਹੈਂ।
ਇਹਨੂੰ ਇਹ ਬਿਲਕੁਲ ਇਹ ਪਲਾਸਟਰ ਤੋਂ ਬਿਨਾਂ ਹੀ ਖੜ ਗਈ ਜੀ।
ਹਾਂਜੀ ਹਾਂਜੀ, ਪਾਣੀ ਮਾਰੋ ਇਹ 'ਤੇ, ਵਾਸ਼ੇਬਲ ਹੈ, ਪਾਣੀ ਲਗਾ ਦਿਓ, ਕੋਈ ਦਿੱਕਤ ਨਹੀਂ ਜੀ।
ਕਿਆ ਬਾਤ। ਓਕੇ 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 ਓਕੇ.
ਹਾਂਜੀ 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 ਹਾਂਜੀ
ਇਹਦੇ ਪਾਣੀ ਵੀ ਆਪਾਂ ਯਾਨੀ ਕਿ ਉਹ ਕਰ ਸਕਦੇ ਹਾਂ, ਯਾਨੀ ਕਿ ਇਹਦੇ ਪਾਣੀ ਵੀ ਆਪਾਂ ਪਾ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ। ਆ ਦੇਖੋ ਜੀ,
ਅੱਛਾ ਜੀ, ਬਿਲਕੁਲ। ਤਹਾਂ ਜੀ ਪਾਇਓ, ਤਹਾਂ ਤਹਾਂ।
ਮਤਲਬ ਇਹਨੂੰ ਪਾਣੀ ਦਾ ਵੀ ਕੋਈ ਅਸਰ ਨਹੀਂ ਹੈਗਾ ਜੀ।
ਉਹ ਵੈਰੀ ਗੁੱਡ, ਕਿਆ ਬਾਤ ਆ। ਜਿਹੜੇ ਆਪਾਂ ਵੈਸੇ ਆਪਾਂ ਪੇਪਰ ਜੇ ਚੜਵਾਉਂਦੇ ਨੇ ਕਈ ਵਾਰੀ ਲੋਕ ਹਨਾ, ਉਹ ਕਈ ਵਾਰੀ ਸਿੱਲ ਨਾਲ ਉਹ ਵੀ ਖਰਾਬ ਹੋ ਜਾਂਦੇ ਨੇ।
ਉਹ ਜੀ ਹਾਂ, ਇਹਨੂੰ ਪਿੱਛੋਂ ਜਿੰਨੀ ਹੀ ਸਿੱਲ ਚੜੂ ਉਨੇ ਹੀ ਵਧੀਆ ਚਿਪਦਾ ਤੁਰਿਆ ਜਾਊ ਜੀ, ਇਹਦੀ ਪ੍ਰੋਬਲਮ।
ਕਿਆ ਬਾਤ ਆ, ਕਿਆ ਬਾਤ ਆ। ਲਓ ਜੀ ਦੋਸਤੋ, ਤੁਸੀਂ ਆਪ ਆਪਣੇ ਅੱਖੀਂ ਦੇਖ ਸਕਦੇ ਹੋ ਹਨਾ ਲਾਈਵ, ਬਿਲਕੁਲ ਵੀ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਜੈਨੂਅਨ ਕੰਮ ਆ ਹਨਾ। ਇਹਨੂੰ ਤੁਸੀਂ ਬਿਨ ਪਲਾਸਟਰ ਤੋਂ ਵੀ ਚੜਾ ਸਕਦੇ ਹੋ। ਕਿਆ ਬਾਤ ਆ, ਕਿਆ ਬਾਤ ਆ। ਤੇ ਮਿਸਤਰੀ ਜੀ, ਆਪਾਂ ਜੇ ਪੁੱਛੀਏ ਆਪਾਂ ਤੁਹਾਨੂੰ ਆਪਣਾ ਇਹਦਾ ਖਰਚਾ ਪਾਣੀ ਕੀ ਆ ਜਾਂਦਾ ਜੀ?
ਖਰਚਾ ਜੀ ਇੱਕ ਰੂਮ ਦਾ ਬਸ 10 ਤੋਂ ਲੈ ਕੇ 15,000 ਰੁਪਏ ਦੇ ਵਿੱਚ ਵਧੀਆ ਕੰਪਲੀਟ ਹੋ ਜਾਂਦਾ ਜੀ ਰੂਮ।
ਓਕੇ, 10 ਤੋਂ 15,000 ਦੇ ਵਿੱਚ।
ਹਾਂਜੀ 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 ਹਾਂਜੀ
ਠੀਕ ਹੈ ਜੀ। ਇਹਦੇ ਵਿੱਚ ਕੋਈ ਹੋਰ ਚੋਇਸ ਵੈਰਾਈਟੀ ਕੋਈ?
ਹਾਂਜੀ, ਬਹੁਤ ਵੈਰਾਈਟੀਆਂ ਨੇ ਆਪਣੇ ਕੋਲੇ। ਥੋੜ੍ਹਾ ਜਿਹਾ ਇਦੋਂ ਰੇਟ ਕੋਸਟ ਵੱਧ ਨੇ ਜੀ।
ਅੱਛਾ ਜੀ,
ਇਹ ਸਿੰਪਲ ਵਧੀਆ ਸੋਬਰ ਵਧੀਆ ਚੀਜ਼ ਹੈ ਜੀ, ਸਸਤੀ।
ਠੀਕ ਹੈ ਜੀ, ਠੀਕ ਹੈ ਜੀ। ਓਕੇ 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 ਓਕੇ।
ਹਾਂਜੀ ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਹ ਤੁਹਾਡੇ ਹੱਥ 'ਚ ਦਿਖਾਇਓ
ਇੱਕ ਆਹ ਦੇਖੋ ਜੀ, ਇਹ ਕਿਤੇ ਵੀ ਆਪਾਂ ਲਗਾ ਸਕਦੇ ਹਾਂ ਮਾਈਕੇ ਜਗ੍ਹਾ ਤੇ, ਜਿਵੇਂ ਕਿ ਮਾਈਕਾ ਖਰਾਬ ਹੋ ਜਾਂਦਾ, ਆਪਾਂ ਕਹਿੰਦੇ ਹਾਂ ਕਾਰੀਗਰਾਂ ਨੂੰ ਪੈਸੇ ਦੇਣੇ ਪੈਣਗੇ ਬਹੁਤ ਜ਼ਿਆਦਾ, ਇਹ ਬਹੁਤ ਹੀ ਸਸਤੇ ਢੰਗ ਨਾਲ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਵੀ ਆ।
ਆਪੇ ਲਾ ਦਈਏ
ਇਹ ਕਿਹੜੀ ਕਿਹੜੀ ਚੀਜ਼ ਤੇ ਆਪਾਂ ਲਾ ਸਕਦੇ ਹਾਂ ਇਹਨੂੰ?
ਇਹਨੂੰ, ਜਿੱਥੇ ਮਰਜ਼ੀ ਲਗਾ ਸਕਦੇ ਹਾਂ, ਲੱਕੜ ਤੇ, ਵੁਡਨ ਤੇ।
ਲੱਕੜ ਤੇ। ਹਾਂ, ਆਪਾਂ ਇੱਥੇ ਦੇਖ ਲੈਂਦੇ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਦੇਖੋ ਜੀ, ਮਾਈਕੇ ਦੀ ਥਾਂ ਤੇ ਕੰਮ ਕਰਦਾ ਜੀ।
ਕਿਆ ਬਾਤ ਹੈ।
ਇਹ ਕਲਰ ਬਹੁਤ ਨੇ ਅਵੇਲੇਬਲ, ਬਹੁਤ ਜ਼ਿਆਦਾ ਕਲਰ ਨੇ ਜੀ।
ਅੱਛਾ ਜੀ, ਓਕੇ
ਵੁਡਨ ਕਲਰ ਮਿਲ ਜਾਣਗੇ, ਪਲੇਨ ਕਲਰ ਵੀ ਮਿਲ ਜਾਣਗੇ।
ਓਕੇ ਓਕੇ ਓਕੇ। ਯਾਨੀ ਕਿ ਕਹਿਣ ਦਾ ਮਤਲਬ ਵਧੀਆ ਪ੍ਰੋਸੈਸ, ਕਾਮਯਾਬ ਪ੍ਰੋਸੈਸ ਹੈ ਤੁਹਾਡਾ ਵੀ, ਯਾਨੀ ਕਿ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ।
ਆਹ ਦੇਖੋ, ਲਹਿਦਾ ਨਹੀਂ ਜੀ ਮੁੜ ਕੇ। ਹਾਂਜੀ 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 ਹਾਂਜੀ।
ਇੱਕ ਹੋਰ ਵੈਰਾਈਟੀ ਤੁਸੀਂ ਕਿਹੜੀ ਕਹਿ ਰਹੇ ਸੀ?
ਆਹ ਸੀਗਾ ਜੀ ਆਪਣੇ ਕੋਲੇ। ਇਹ ਵੀ ਜਿਵੇਂ ਆਪਾਂ ਕਿਚਨਾਂ ਦੇ ਕਾਬੋਰਡ ਬਣਾਉਂਦੇ ਆ ਜੀ,
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਪੱਥਰ ਧਰਾਉਣ ਦੀ ਬਜਾਏ ਆਹ ਲਗਾਓ ਜੀ, ਚਾਹੇ ਜੀ ਇਹਦੇ ਉੱਤੇ ਤੁਸੀਂ ਅੱਗ ਲਗਾ ਦਿਓ ਜੀ, ਅੱਗ ਦਾ ਵੀ ਕੋਈ ਅਸਰ ਨਹੀਂ ਹੈਗਾ ਇਹਤੇ।
ਅੱਛਾ ਜੀ,
ਹਾਂਜੀ ਹਾਂਜੀ।
ਓਕੇ ਓਕੇ ਓਕੇ। ਬੜੀ
ਇਹਦੇ ਵਿੱਚ ਸਿਲਵਰ ਕਲਰ ਮਿਲ ਜੂਗਾ।
ਸੁੰਦਰਤਾ ਵੀ ਬਹੁਤ ਆ ਰਹੀ ਹੈ ਨਾ, ਜਾਂ ਸ਼ਾਈਨ ਵੀ ਆ। ਵਾਹ ਵਾਹ। ਯਾਨੀ ਕਿ ਇਹਨੂੰ ਆਪਾਂ
ਬਹੁਤ ਹੀ ਘੱਟ ਰੇਟਾਂ ਦੇ ਨੇ ਜੀ।
ਇਹ ਆਪਣਾ ਇਹਦਾ ਕੀ ਖਰਚਾ ਪੈਂਦਾ ਜੀ?
ਇਹ ਆਪਾਂ ਨੂੰ ਜੀ 35 ਕੁ ਰੁਪਏ ਫੁੱਟ ਕਾਸਟ ਕਰਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਆ ਥੱਲੇ ਵਾਲਾ ਜੀ ਇਹ
ਇਹ 50 ਕੁ ਰੁਪਏ ਫੁੱਟ ਜੀ।
ਜਾਂ ਆਪਣਾ
ਜਿਵੇਂ ਆਪਾਂ ਪੱਥਰ ਨਹੀਂ ਧਰਨਾ, ਕਿਚਨ ਦਾ ਕਾਬੋਰਡ ਬਣਾਓ, ਉਹਦੇ ਉੱਤੇ ਲਾਓ ਸਿੱਧਾ।
ਨਹੀਂ, 50 ਰੁਪਏ ਇਹਦਾ ਸਕੁਅਰ ਫੁੱਟ ਆ ਕਿ ਵਿਦ ਲੇਬਰ?
ਹਾਂ, ਵਿਦ ਲੇਬਰ ਜੀ।
ਓਕੇ, ਵਿਦ ਲੇਬਰ.
ਹਾਂਜੀ ਹਾਂਜੀ।
ਓਕੇ ਜੀ, ਓਕੇ ਓਕੇ। ਹਾਂਜੀ। ਤੇ ਆਪਾਂ ਜੇ ਆਪਾਂ ਆਮ ਜਿਵੇਂ ਉਹ ਸਾਹਮਣੇ ਵਾਲੀ ਕੰਧ ਆ, ਪਲਸਤਰ ਕੰਧ, ਜੇ ਆਪਾਂ ਉੱਥੇ ਲਾਉਣਾ ਹੋਵੇ ਉੱਥੇ ਵੀ ਲੱਗ ਸਕਦਾ ਜੀ?
ਉੱਥੇ ਵੀ ਲੱਗ ਸਕਦਾ ਜੀ ਉਹ।
ਓਕੇ ਜੀ।
ਬਸ ਹੁਣ ਦੂਜੇ। ਠੀਕ ਠੀਕ ਹੈ।
ਅੱਛਾ,
ਬਿਲਕੁਲ ਵੀ ਪੱਟਿਆ ਨਹੀਂ ਜਾਂਦਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਜਦੋਂ ਵਧੀਆ ਫਿਟਿੰਗ ਹੋ ਜੇ ਇਹਦੀ।
ਹਾਂਜੀ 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 ਹਾਂਜੀ।
ਤੇ ਇਹ ਫਿਰ ਜੇਕਰ ਆਪਾਂ ਦੇਖਿਆ ਜਾਵੇ ਜੀ ਮਿਸਤਰੀ ਜੀ, ਵੀ ਜਾਣੀ ਕਿ ਕਹਿਣ ਦਾ ਮਤਲਬ ਕਿੰਨੇ ਬਾਈ ਕਿੰਨੇ ਦਾ ਕਮਰਾ ਆਪਾਂ ਵੀ ਘੱਟ ਤੋਂ ਘੱਟ ਹੋ ਸਕਦਾ?
12 ਬਾਈ 12 ਦਾ ਰੂਮ ਜੀ ਤੁਹਾਨੂੰ ਦੱਸਿਆ ਨਾ, 12 ਤੋਂ 15,000 ਰੁਪਏ ਦੇ ਵਿੱਚ ਵਿੱਚ ਤਿਆਰ ਹੋ ਜਾਂਦਾ ਜੀ।
ਅੱਛਾ ਜੀ,
ਹਾਂਜੀ, ਉਹਦੀ ਥੋੜ੍ਹਾ ਜਿਹਾ ਰੂਮ ਘੱਟ ਹੈ, ਵਿੰਡੋ ਵਗੈਰਾ ਕਾਬੋਰਡ ਆ ਜਾਂਦੇ ਨੇ, ਫਿਰ ਉਹ 10,000 'ਚ ਵੀ ਹੋ ਸਕਦਾ ਜੀ।
ਓਕੇ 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 ਓਕੇ, ਠੀਕ ਹੈ ਜੀ।
ਹਾਂਜੀ
ਤੇ ਜੇਕਰ ਕਿਸੇ ਵੀਰ ਨੇ, ਕਿਸੇ ਸੱਜਣ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਤੁਹਾਡਾ ਨੰਬਰ ਜੀ? ਆਪਾਂ ਤੁਹਾਡਾ ਨੰਬਰ ਵੀਡੀਓ ਦੇ ਉੱਪਰ ਵੀ ਮੈਂਸ਼ਨ ਕਰਾਂਗੇ ਆਪਾਂ।
ਹਾਂਜੀ ਹਾਂਜੀ
ਹਾਂ, ਇਹੀ ਨੰਬਰ ਆ ਤੁਹਾਡਾ ਫਿਰ?
ਹਾਂਜੀ ਹਾਂਜੀ, ਪਰਮਾਨੈਂਟ ਨੰਬਰ ਹੈ 97795 ਜੀ।
ਹਾਂਜੀ, 92284।
92284।
ਜੇਕਰ ਮਿਲਣਾ ਹੋਵੇ ਤੁਹਾਨੂੰ ਕਿਸੇ ਨੇ, ਫਿਰ ਕਿੱਥੇ ਮਿਲਣਗੇ ਲੋਕਲ?
ਹਾਂਜੀ, ਕਾਲ ਕਰ ਲੈਣ, ਮਿਲ ਸਕਦੇ ਆ, ਜਾ ਕੇ ਮਿਲ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਤੇ ਹਾਂਜੀ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਕੰਮ ਕਰਾਉਣਾ ਤੇ ਵੀਰ ਜੀ ਨਾਲ ਜ਼ਰੂਰ ਸੰਪਰਕ ਕਰਿਓ। ਠੀਕ ਹੈ ਜੀ, ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਓਕੇ ਜੀ, ਧੰਨਵਾਦ।